ਘਰੋਂ ਸਕੂਲ ਗਈ 16 ਸਾਲ ਦੀ ਬੱਚੀ ਹੋਈ ਗੁੰਮ, ਪਰਿਵਾਰ ਪਰੇਸ਼ਾਨ। ਹਲਕਾ ਖੇਮਕਰਨ ਦੇ ਅਧੀਨ ਆਉਂਦੇ ਪਿੰਡ ਘੁਰਕਵਿੰਡ ਦੀ ਰਹਿਣ ਵਾਲੀ ਸਾਹਿਲਪ੍ਰੀਤ ਕੌਰ ਪੁੱਤਰੀ ਬਲਦੇਵ ਸਿੰਘ ਦੇ ਗੁੰਮ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਲੜਕੀ ਦੇ ਤਾਏ ਹਰਜਿੰਦਰ ਸਿੰਘ ਨੇ ਦੱਸਿਆ ਕਿ ਸਾਹਿਲਪ੍ਰੀਤ ਕੌਰ ਨਾ ਸੁਣ ਸਕਦੀ ਹੈ ਅਤੇ ਨਾ ਹੀ ਬੋਲ ਸਕਦੀ ਹੈ। ਉਹ 6ਵੀਂ ਜਮਾਤ ਦੀ ਵਿਦਿਆਰਥਣ ਹੈ ਅਤੇ ਜਦੋਂ ਹੀ ਉਹਨਾਂ ਦੀ ਲੜਕੀ ਗੁੰਮ ਹੋਈ ਹੈ, ਉਦੋਂ ਤੋਂ ਹੀ ਉਹ ਪਰੇਸ਼ਾਨ ਹਨ ਅਤੇ ਉਸ ਦੀ ਭਾਲ ਵਿੱਚ ਹਨ। ਜੇਕਰ ਕਿਸੇ ਨੂੰ ਵੀ ਸਾਹਿਲਪ੍ਰੀਤ ਬਾਰੇ ਕੋਈ ਜਾਣਕਾਰੀ ਮਿਲਦੀ ਹੈ ਤਾਂ ਉਹ ਉਹਨਾਂ ਨਾਲ ਬੋਲੇ ਨੰਬਰਾਂ ਉੱਪਰ ਜਾਣਕਾਰੀ ਸਾਂਝੀ ਕਰ ਸਕਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਹਿਲਦੀਪ ਕੌਰ son of Baldev Singh, ਜੋ ਸਾਡੀ ਲੜਕੀ ਪੇਪਰ ਪਾਉਣ ਦੇਣ ਗਈ, ਨਾ ਬੋਲ ਸਕਦੀ ਆ ਨਾ ਸੁਣ ਸਕਦੀ ਆ, ਤੇ ਇੱਥੋਂ ਉਹ ਪੇਪਰ ਤੋਂ ਪਹਿਲਾਂ ਇਹ ਰੋਡ ਤਰਨ ਤਾਰਨ ਪੈ ਗਈ ਹੈ ਸੜਕ 'ਤੇ। ਅਸੀਂ ਭਾਲ ਕਰਦੇ ਕਰਦੇ ਕੋਈ 10 ਵਜੇ ਤੋਂ ਸਾਨੂੰ ਪਤਾ ਲੱਗ ਗਿਆ। ਭਾਲ ਕਰਦੇ ਕਰਦੇ ਅਸੀਂ ਤਰਨ ਤਾਰਨ ਨੂੰ ਨਿਕਲ ਤੁਰੇ ਆ। ਜੋ ਅਸੀਂ ਸੁਬਾਜਪੁਰ ਕੈਮਰਿਆਂ ਦੀ ਨਾਲ ਤਰਨ ਤਾਰਨ ਦੇ ਆਸ ਪਾਸੇ ਵੇਖਿਆ, ਸ਼ਾਮ ਦੇ 6 ਵਜੇ ਤੱਕ ਸਾਨੂੰ ਪਤਾ ਨਹੀਂ ਲੱਗਾ, ਹਨੇਰਾ ਹੋ ਚੁੱਕਾ। ਮੁੜ ਕੇ ਅਸੀਂ ਇੱਧਰ ਨੂੰ ਆ ਗਏ ਹਾਂ। ਇਹ ਮੁੜ ਕੇ ਅਸੀਂ ਭਾਲਦੇ ਭਾਲਦੇ ਨੂੰ ਜੋ ਲਾਗੇ ਬੰਨੇ ਆਸ ਪਾਸ ਦੇ ਪੁੱਛਿਆ, ਪੁੱਛ ਗਿੱਛ ਕੀਤੀ ਹੈ ਸਾਰਿਆਂ ਤੋਂ, ਸੱਜਣਾ ਮਿੱਤਰਾਂ ਤੋਂ, ਸਾਨੂੰ ਜਾਣਕਾਰੀ ਨਹੀਂ ਮਿਲੀ। ਤੇ ਜੇ ਕਿਸੇ ਵੀਰ ਭਰਾ ਨੂੰ ਇਹ ਲੜਕੀ ਬਾਰੇ ਪਤਾ ਲੱਗੇ ਤੇ ਸਾਨੂੰ ਇਹ ਨੰਬਰਾਂ 'ਤੇ ਦੱਸੀ ਜਾਇਓ: 9779518016 ਤੇ 84272 96514। ਮੈਂ ਉਹਨਾਂ ਦਾ ਤਾਇਆ ਜੀ ਸਰਦਾਰ ਹਰਜਿੰਦਰ ਸਿੰਘ, ਪਿੰਡ ਘੁਰਕਵਿੰਡ ਤੋਂ। ਅਸੀਂ ਕੱਲ੍ਹ ਦੇ ਬਹੁਤ ਪਰੇਸ਼ਾਨ ਆ। ਜੇ ਕਿਸੇ ਵੀਰ ਭਰਾ ਨੂੰ ਪਤਾ ਲੱਗੇ ਤੁਹਾਡੇ ਪਿੰਡ ਘੁਰਕਵਿੰਡ, ਜ਼ਿਲ੍ਹਾ ਤਰਨਤਾਰਨ, ਡਾਕਖਾਨਾ ਕੱਚਾ ਪੱਕਾ, ਤਹਿਸੀਲ ਪੱਟੀ, ਇਹ ਐਡਰੈਸ 'ਤੇ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।